ਧੀ ਪੁੱਤ ਤੇ ਬਗਾਨਾ ਕੇਸ ਪਵਾਇਆ ਸੀ ਤੂੰ, ਉਹਦੀ ਕਾਪੀ ਆ। ਆ ਸਾਰੀ ਐਫ ਆਈ ਆਰ ਆ।
ਡੇਢ ਲੱਖ ਲੈ ਕੇ ਤੂੰ ਰਾਜੀਨਾਮੇ ਕਰਦੀ ਫਿਰਦੀ ਐ।
manjeet kaur ਇਹ ਆ ਸੀ manjeet kaur ਸਪੁੱਤਰੀ ਸ਼੍ਰੀ ਸੁਰਜੀਤ ਸਿੰਘ ਵਾਸੀ ਭੈਣ ਦੀ ਲੌੜੀਏ।
ਡੇਢ ਡੇਢ ਲੱਖ ਲੈ ਕੇ ਰਾਜੀਨਾਮੇ ਕਰਦੀ ਫਿਰਦੀ ਤੂੰ ਫੋਨ ਦੇਣਾ।
ਇਹ ਨਹੀਂ ਜ- ਨਹੀਂ ਯਕੀਨ ਤਾਂ ਆ ਦੇਖ ਲੈ, ਆ ਨਾਂ ਪੜ੍ਹ ਲੈ ਚੰਗੀ ਤਰ੍ਹਾਂ, manjeet kaur ਸਪੁੱਤਰੀ ਕੌਣ ਆ? ਹੈ ਭੈਣ ਦੀ ਲੌੜੀਏ, ਤੂੰ ਆਦੇ ਪਿਓ ਦੇ ਨਾਂ ਨੂੰ ਲਾਜ ਲਾਤੀ, ਸਰਜੀਤ ਸਿੰਘ ਦੀ ਤਾਂ ਬਣ ਜਾਂਦੀ, ਆਦੇ ਪਿਓ ਦੀ ਨਹੀਂ ਬਣੀ ਤੂੰ ਭੋ ਹੋਣ ਦੀ ਏ। ਆ ਤੇਰੀ ਐਫ ਆਈ ਆਰ ਲਿਖਿਆ ਇੱਥੇ, ਇਹ ਤੂੰ ਕਰਾਈ ਸੀ ਦੋ ਇਹ ਸਤਾਈ ਤਰੀਕ ਦਸਵੇਂ ਮਹੀਨੇ ਦੀ ਦੋ ਹਜ਼ਾਰ ਬਾਈ ਨੂੰ ਕਰਾਈ ਸੀ ਰਾਤ ਨੂੰ ਇੱਕ ਵਜੇ, ਜਦੋਂ ਤੇਰੀ ਭੋਸੜੀ ਮਾਰੀ ਸੀ।
ਦੋ ਮਹੀਨਾ ਦੋ ਹਜ਼ਾਰ ਬਾਈ।
ਕਹਿੰਦੇ ਸੰਤੋਖ ਲੁਧਿਆਣੇ, ਲੁਧਿਆਣੇ ਵਿਖੇ ਹੋਟਲ ਜਿਹਦਾ ਨਾਮ ਕੀ ਹੋਟਲ ਸੀਗਾ, ਕੀ ਹੋਟਲ ਦੇ ਵਿੱਚ ਤੇਰੀ ਭੋਸੜੀ ਮਾਰੀ ਸੀ ਨਾ, ਯਾਦ ਕਰ ਲਾ। ਵਿੱਚ ਜਿਸ ਨੂੰ ਦੇਖ ਕੇ, ਹਾਂ ਇਹਨੇ ਬਿਆਨ ਦਿੱਤਾ ਭੈਣ ਦੀ ਲੌੜੀ ਨੇ, ਕਹਿੰਦੀ ਹੋਟਲ ਵਿੱਚ ਲੈ ਕੇ ਆਇਆ ਜਿਸ ਨੂੰ ਦੇਖ ਕੇ ਮੈਂ ਡਰ ਗਈ। ਅੱਛਾ ਤੂੰ ਡਰਨ ਵਾਲੀ ਭੋਸੜੀ ਦੀ ਏ, ਤੂੰ ਭੈਣ ਦੀ ਏ ਲੌੜੀ ਏ, ਲੰਨਾਂ ਦੇ ਲੰਨ ਲੈ ਰੱਖੇ ਤੇਰੇ ਤੇ ਹਲਾਈਏ ਨਾ ਤੈਨੂੰ ਤਾਂ ਕਰਕੇ ਟੋਕਰੇ ਨਿਕਲਣਗੇ ਭੋਸੜੀ ਹੋਣ ਦੀ ਏ।
ਭੈਣ ਚੋ ਟੋਕਰੇ ਲੰਨਾਂ ਦਾ ਨਿਕਲ ਆਉਣਾ।
ਕਹਿੰਦੀ ਡਰ ਗਈ, ਮੈਨੂੰ ਆਪਣੇ ਪਿਆਰ ਭਰੀਆਂ ਗੱਲਾਂ ਦੇ ਵਿੱਚ ਅਤੇ ਵਿਆਹ ਕਰਾਉਣ ਦਾ ਬਹਾਨਾ ਲਾ ਕੇ ਪੂਰੀ ਤਰ੍ਹਾਂ ਵਰਲਾ ਲਿਆ ਤੇ ਅਤੇ ਦੋਸ਼ੀ ਨੇ ਉਕਤ ਹੋਟਲ ਵਿੱਚ ਪਹਿਲਾਂ ਤੋਂ ਹੀ ਕਮਰਾ ਬੁੱਕ ਕਰਵਾਇਆ ਸੀ। ਅੱਛਾ ਜੀ। ਤੇ ਅਤੇ ਆਪਣੇ ਦੋਸਤਾਂ ਨੂੰ ਗੱਡੀ ਵਿੱਚ ਹੀ ਹੋਟਲ ਦੇ ਬਾਹਰ ਬਿਠਾ ਕੇ ਆ ਗਿਆ। ਆਪਣੇ ਨਾਲ ਹੋਟਲ ਦੇ ਕਮਰਾ ਕਮਰਾ ਨੰਬਰ ਨੌਂ ਜ਼ੀਰੋ ਨੌਂ ਆ, ਠੀਕ ਆ, ਜਿਹ 'ਚ ਤੂੰ ਭੋਸੜੀ ਮਰਾਈ ਸੀ ਰਾਤ ਨੂੰ, ਚੇਤਾ ਕਰ ਲੁਧਿਆਣੇ ਕਿਹਦੇ ਨਾਲ ਫਿਰਦੀ ਸੀ ਤੂੰ ਭੋਸੜੀ ਦੀਏ। ਖੜ ਤੇਰੀ ਮਾਂ ਦੀ ਲੰਨ, ਬਹੁਤ ਪ੍ਰੂਫ ਨੇ, ਕੱਲਾ ਕੱਲਾ ਕੱਢ ਕੇ ਲਿਆਉਂ ਕਿ ਤੇਰੀ ਮਾਂ ਰੋਲੂ। ਜਦੋਂ ਤੱਕ ਚੁੱਪ ਸੀ, ਚੁੱਪ ਬੈਠਾ ਸੀਗਾ ਜਾਣ ਕੇ ਭੈਣ ਦੀ ਲੋੜੀਏ ਸੱਪ ਛੇੜ ਲਿਆ ਤੈਂ, ਮਾਰੂ ਤੈਨੂੰ ਹੁਣ। ਖੜ ਜਾ, ਖੜ ਜਾ, ਤੂੰ ਭੈਣ ਦੀ ਲੋੜੀਏ ਕੀ ਪੋਸਟਾਂ ਪਾਏਂਗੀ, ਤੂੰ ਕੀ ਨੰਬਰ ਵੰਡੇਂਗੀ, ਖੜ ਤੇਰੀ ਮਾਂ ਦੀ ਲੰਨ।
ਤੇਰੀ ਔਕਾਤ ਹੈਗੀ ਪਹਿਲਾਂ ਤਾਂ ਮੈਨੂੰ ਇਹ ਸਮਝ ਨਹੀਂ ਆਉਂਦਾ।
ਆ ਆ ਖੜ ਜਾ, ਹੋਟਲ ਨੰਬਰ ਨੌਂ ਜ਼ੀਰੋ ਨੌਂ, ਨੌਵੀਂ ਮੰਜ਼ਲ, ਨੌਵੀਂ ਮੰਜ਼ਲ ਤੇ ਤੇਰੀ ਗਾਂਡ ਮਾਰੀ ਸੀ, ਜਿਸ ਨੂੰ ਦੇਖ ਕੇ, ਖੜ ਜਾ, ਕਿੱਥੇ ਆ, ਕਿੱਥੇ ਆ ਸੀ ਅਸੀਂ, ਜਿਸ ਨੂੰ ਦੇਖ ਕੇ ਮੈਂ ਡਰ ਗਈ ਅਤੇ ਦੋਸ਼ੀ ਨੂੰ ਉਹਦੇ ਮਾਤਾ ਪਿਤਾ ਅਤੇ ਉਹਦੇ ਘਰ ਬਾਰੇ ਪੁੱਛਿਆ। ਅੱਛਾ ਭੈਣ ਚੋਦੀ ਕੋਈ ਪੁੱਛਿਆ ਵੀ ਹਾਂ ਕਿੱਥੋਂ ਆ, ਕੀ ਆ, ਕੀ ਆ? ਜਦੋਂ ਭੈਣ ਚੋਦ ਦੇਖ ਲਿਆ ਵੀ ਹਾਂ ਮੁੰਡਾ ਪੈਸੇ ਵਾਲਾ ਮੋਟੀ ਸਾਮੀ ਆ, ਚੱਕ ਲਓ ਜੀ, ਮਰਾ ਲਓ ਭੋਸੜਾ, ਅਗਲੇ ਦਿਨ ਕੇਸ ਪਵਾ ਦਾਂ। ਖੜ ਤੇਰੀ ਮਾਂ ਦੀ ਲੰਨ, ਖੜ ਤੇਰੀ ਭੈਣ ਦਾ ਫੁੱਦਾ ਤੇਰੀ ਦਾ। ਆਪਣੇ ਨਾਲ ਮੈਂ ਡਰ ਗਈ ਅਤੇ ਮਾਤਾ ਪਿਤਾ ਨੇ ਮੈਨੂੰ ਆਪਣੇ ਘਰ ਲੈ ਜਾ ਕੇ ਲਿਜਾਣ ਦੇ ਬਦਲੇ ਵਿੱਚ ਕਿਉਂ ਲੈ ਕੇ ਆਇਆ, ਜਿਸ ਜਿਸ ਤੇ ਦੋਸ਼ੀ ਲਈ ਆ ਜਾਏਗਾ ਪਰ ਇਹ ਅਜਿਹਾ ਨਾ ਹੋਇਆ ਕਿਉਂਕਿ ਦੋਸ਼ੀ ਦੀ ਨੀਅਤ ਵਿੱਚ ਖੋਟ ਸੀ। ਅੱਛਾ ਭੈਣ ਦੀ ਲੌੜੀਏ ਗਸਤੋੜੇ, ਮੁੰਡੇ ਦੀ ਨੀਅਤ ਕੋ ਖੋਟ ਸੀਗੀ। ਤੇਰੀ ਮਾਂ ਦਾ ਫੁੱਦਾ ਭੋਲੜਾ, ਤੂੰ ਆਪ ਰੋਣੀ ਫਿਰਦੀਆਂ ਥਾਂ ਥਾਂ ਤੇ ਹੈ। ਭੈਣ ਦੀ ਲੌੜੀਏ, ਨਾਈਟਾਂ ਤੇ ਤੂੰ ਜਾਨੀ ਫਿਰਦੀ ਆਂ ਗਸਤੋੜੇ। ਲੁਧਿਆਣੇ ਭੈਣ ਦੀ ਲੌੜੀਏ ਜਾ ਜਾ ਕੇ ਤੂੰ ਬੈਨੀ ਆ ਉਹ ਕਰਨਾ ਕੋਲ। ਤੇਰੀ ਮਾਂ ਦੀ ਲੰਨ ਤੇਰੀ ਦੀ, ਖੜ ਜਾ ਮੈਂ ਦੇਣਾ ਭੈਣ ਦੀ ਲੌੜੀਏ। ਚਿੱਟਾ ਪੀਣੀ ਏ ਗਸਤੋੜੇ, ਪੰਨੀਆਂ ਤੂੰ ਲਾਉਣੀ ਆ ਭੋਸੜੀ ਦੀ। ਲਿਆਣੀ ਪੁੱਛਿਆ ਨੀਗਾ ਉਹਦੇ ਭੈਣ ਚੋ ਚੈਲ ਨੂੰ ਪੁੱਛਿਆ ਨੀਗਾ ਵੀ ਭ- ਭੈਣ ਦੀ ਲ- ਲੌੜੀਏ ਚਿੱਟਾ ਦਵਾ ਦੇ ਹੈ। ਭੋਸੜੀ ਜਾਣ ਦੀ ਤੇਰੀ ਮਾਂ ਦੀ ਲੰਨ। ਖੜ, ਤੇਰੀ ਭੈਣ ਦਾ ਫੁੱਦਾ ਤੇਰੇ ਦਾ ਪਾੜੂ ਮੈਂ, ਖੜ ਤੇਰਾ ਪੀਤਾ ਪਾੜੂ। ਕਰ ਜਾ ਭੈਣ ਦੀ ਲੌੜੀਏ, ਖੜ ਮੋਟੇ, ਦੇਖੀ ਚੱਲ ਇਹਦਾ ਬਣਦਾ ਕੀ ਆ, ਬਣਦਾ ਕੀ ਆ ਹੁਣ ਤੂੰ ਦੇਖੀ ਚੱਲ।
ਪਾਟੂ ਇਹਦਾ ਤਾਂ ਪੀਤਾ ਅੱਜ।
ਖੜ ਜਾ ਭੈਣ ਚੋ ਇਹਨਾਂ ਕੀ ਲਿਆ ਇਹਦੇ ਹੋਟਲ ਵਿੱਚ।
ਉਹ ਸਾਲਾ ਭੈਣ ਚੋ ਮਤਲਬ ਬਿਨਾਂ ਮਤਲਬ ਹੀ ਭੈਣ ਚੋ ਲੰਨ ਤੇ ਚੜੀ ਜਾਂਦੀ।
ਖੜ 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 ਮੋਟੇ, ਖੜ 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 ਖੜ, ਇਹਦੀ ਭੈਣ ਦੀ ਫੁੱਦੀ ਖੜ ਤੂੰ। ਮੈਂ ਡਰ ਚਾਹ ਚਾਹ ਦਾ ਕਹਿ, ਚਾਹ ਬਣਵਾ। ਚਾਹ ਪੀਂਦੇ ਪੀਂਦੇ ਤੇਰੀ ਐ ਨੀ ਤਸੱਲੀ ਨਾਲ ਮਾਂ ਚੋਦੂ ਰੀਝ ਨਾ ਭੈਣ ਦੀ ਲੌੜੀਏ, ਰੀਝ ਨਾ ਮਾਂ ਚੋਦੂ ਤੇਰੀ ਅੱਜ ਭੋਸੜੀ ਦੀ ਗਾਂਡੂ ਏ। ਭੈਣ ਦੀ ਲੌੜੀਏ manjeet kaur ਏ, ਤੈਨੂੰ ਕਹਿਣਾ ਭੈਣ ਦੀ ਲੌੜੀਏ, ਆ ਜਿਹੜਾ ਤੂੰ ਲੁਧਿਆਣੇ ਹੋਟਲ ਦੇ ਵਿੱਚ ਭੋਸੜਾ ਮਰਾਇਆ ਸੀਗਾ, ਖੜ ਜਾ, ਸਤਾਈ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਬਾਈ ਨੂੰ ਤੂੰ ਜਿਹੜਾ ਗਾਂਡ ਮਰਾਈ ਸੀ ਹੋਟਲ ਦੇ ਵਿੱਚ, ਡੇਢ ਲੱਖ ਲੈ ਕੇ ਰਾਜੀਨਾਮਾ ਕੀਤਾ ਸੀ, ਕੀਤਾ ਸੀ ਕਿ ਨਹੀਂ ਕੀਤਾ ਸੀ? ਆ ਜਾ ਸਾਹਮਣੇ ਆਉਣਗੇ, ਖੜ ਜਾ ਤੇਰੀ ਇਹ ਭੈਣ ਦੀ ਲੌੜੀ ਐ, ਤੈਨੂੰ ਸਾਰਾ ਦੱਸੂ ਮੈਂ ਤੂੰ ਕਿੱਥੇ ਕਿੱਥੇ ਪਾ- ਪਾਣ ਚਦਾਈ ਐ, ਕਿੱਥੇ ਕਿੱਥੇ ਗਾਂਡ ਮਰਾਈ ਐ। ਮੈਂ ਸਾਰੀ ਲਿਸਟ ਆ, ਜਿੰਨਾ ਭੋਸੜਾ ਤੂੰ ਮਰਾਇਆ ਨਾ, ਤੈਨੂੰ ਤਾਂ ਚੱਕ ਕੇ ਹਲਾਈਏ ਨਾ ਐ ਕਰਕੇ ਤੇਰੇ ਲੰਨਾਂ ਦਾ ਟੋਕਰਾ ਨਿਕਲੂਗਾ, ਐ ਲੰਨ ਆਉਣਗੇ ਭੈਣ ਦੀ ਲੌੜੀ ਲੈਣ ਵਾਈਜ਼, ਜਿੰਨੇ ਲੰਨ ਤੂੰ ਲਈ ਬੈਠੀ ਐ ਭੋਸੜੀ ਦੀ ਐ। ਤੂੰ ਮੇਰਾ ਕੀ ਟਾਈਮ ਚਕਾਏਂਗੀ? ਮੇਰੀ ਕੀ ਸਫਾਰੀ ਦੇਣੀ ਆ ਭੈਣ ਦੀ ਲੌੜੀ ਐ? ਬੇਦਖਲ ਫਿਰਦਾ ਘਰੋਂ, ਆ ਜਾ ਆ ਜਾ, ਤੇਰੀ ਮਾਂ ਦੀ ਲੰਨ ਦਵਾਂ ਤੇਰੀ ਦੀ। ਭੈਣ ਦੀ ਲੰਨ ਲੈਣੀ ਲੈ ਹੀ ਤੇਰੇ ਉਹ ਜਿਹੜੇ ਨਾਲ ਟੇਟਰੂ ਫਿਰਦੇ ਨੇ ਚਾਰ ਭਰਾਵਾਂ ਨੂੰ। ਭੈਣ ਚੋਦੀਏ, ਮਾਰ ਮਾਰ ਤੇਰੀ ਬੁੰਡ ਦਾ ਪਰਾਂਡਾ ਬਣਾ ਦੂੰ ਭੋਸੜੀ ਹੋਣ ਦੀ ਐ। ਪਹਿਲਾਂ ਭੁੱਲ ਗਈ ਆ ਭੋਸੜੀ ਦੀ ਐ, ਤੈਨੂੰ ਮਿੰਨਾ ਰੇਲ ਬਣਾਈ ਸੀ, ਤੇਰੀ ਕੋਡੀ ਕਰਕੇ ਮਾਰੀ ਸੀ, ਭੁੱਲ ਗਈ ਭੈਣ ਦੀ ਲੋੜੇ ਗਸਤੋੜੇ। ਵਿਆਹ ਦਾ ਕਹਿੰਦੀ ਆ, ਤੇਰੇ ਵਰਗੀ ਭੈਣ ਦੀ ਲੋੜੀਏ ਝੂਠ ਨਾਲ ਵਿਆਹ ਕਰਾਉਂਗਾ ਮੈਂ ਭੋਸੜੀ ਦੀ ਏ। ਪਹਿਲੇ ਦਿਨ ਜਦੋਂ ਤੂੰ ਮੇਰੇ ਥੱਲੇ ਪਈ ਸੀਗੀ, ਉਦੋਂ ਭੈਣ ਚੋਦੀ ਮਾਂ ਨਹੀਂ ਚਦਾਈ ਸੀ ਤੂੰ? ਭੋਸੜੀ ਹੋਣ ਦੀ ਏ, ਭੈਣ ਚੋਦ ਉਹਨੂੰ ਥੱਲੇ ਪਈ ਸੀ ਨਾ ਪੈਂਦੀ। ਭੈਣ ਦੀ ਲੰਨ ਲੈਣੀ ਦੀ ਕਹਿੰਦੀ ਆਖੇ ਜੀ Sukh ratia ਨੇ ਮੈਂ ਐ ਕਰਤਾ, Sukh ratia ਨੇ ਮੈਂ ਕਰਦਾ। ਉਦੋਂ ਤਾਂ ਭੈਣ ਦੀ ਲੌੜੀਏ ਲੱਤਾਂ ਚੱਕਦੀ ਸੀ ਤਾਂ ਨੂੰ ਵੀ ਭੈਣ ਦੇ ਲੰਨ ਐਡਾ ਐ ਸਾਰਾ ਜਾਣਦੇ, ਵਿੱਚੇ ਪਾ ਦੇ, ਵਿੱਚੇ ਹੀ ਕਰਦੀ ਭੈਣ ਦੀ ਲੰਨ ਲਵੇ।
ਜਦੋਂ Sukh ratia.
ਭੋਸੜੀ।